ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੇ ਵਲ ਪਾ ਕੇ ਦਿਖਾਵਾਂਗੇ ਵੀ ਆਪਾਂ ਸਲਵਾਰ ਦੇ ਵਲ ਕਿੱਦਾਂ ਪਾਉਣੇ ਆ। ਦੇਖੋ, ਆਪਾਂ ਸਲਵਾਰ ਆਪਣੀ ਸਾਰੀ ਅਟੈਚ ਕੀਤੀ ਹੋਈ ਆ, ਜੜੀ ਹੋਈ ਹੈਗੀ, ਪੱਲੇ ਵਗੈਰਾ, ਕੁੰਦੇ ਵਗੈਰਾ ਸਾਰੇ ਆਪਾਂ ਸਲਾਈਆਂ ਲਾਈਆਂ ਹੋਈਆਂ ਨੇ। ਬੈਲਟ ਵੀ ਦੇਖੋ ਜੀ ਆਪਣੀ ਬਣਾਈ ਹੋਈ ਹੈਗੀ। ਆ ਆਪਣਾ ਫਰੰਟ ਵਾਲਾ ਹਿੱਸਾ ਬੈਲਟ ਦਾ, ਠੀਕ ਆ ਜੀ, ਆਹ ਗਾ ਬੈਕ ਵਾਲਾ ਹਿੱਸਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬੈਲਟ ਦਾ ਦੱਸਾਂਗੇ। ਦੇਖੋ, ਜਿਹੜੇ ਆਪਾਂ ਵਲ ਪਾਉਣੇ ਨੇ ਨਾ, ਸਭ ਤੋਂ ਪਹਿਲਾਂ ਤਾਂ ਆਪਾਂ ਬੈਲਟ ਦਾ ਹਾਫ ਕਰ ਲੈਣਾ। ਆ ਦੇਖੋ, ਇੱਕ ਆਹ ਕਾਰਨਰ ਹੋ ਗਿਆ, ਇੱਕ ਹੋ ਗਿਆ ਆਪਣੀ ਬੈਲਟ ਦਾ ਆਹ ਕਾਰਨਰ। ਇਹ ਤੇ ਆਪਾਂ ਕੱਟ ਲਗਾ ਲੈਣੇ ਆ। ਇੱਧਰ ਲਾ ਲਿਆ ਇੱਕ, ਚਾਹੇ ਤੁਸੀਂ ਚਾਕ ਦੇ ਨਾਲ ਨਿਸ਼ਾਨੀਆਂ ਲਾ ਲਓ, ਠੀਕ ਹੈ ਜੀ। ਹੁਣ ਦੇਖੋ, ਹੁਣ ਆਪਾਂ ਕੀ ਕਰਨਾ। ਸਭ ਤੋਂ ਪਹਿਲਾਂ ਤਾਂ ਆਪਾਂ ਬੈਲਟ ਦਾ ਦੇਖੋ, ਆਪਾਂ ਅੱਧ ਅੱਧ ਕਰਕੇ ਇੱਥੇ ਨਿਸ਼ਾਨੀ ਲਾ ਲਈ। ਆਪਾਂ ਨਾ ਵਲ ਕਦੇ ਵੀ ਅੱਧ ਤੋਂ ਪਾਉਣੇ ਨਹੀਂ ਸ਼ੁਰੂ ਕਰਨੇ। ਕਈ ਵਾਰੀ ਆਪਾਂ ਕੀ ਕਰਦੇ ਆ ਨਾ, ਆਪਾਂ ਵਲ ਇੱਥੋਂ ਪਾਉਣੇ ਸ਼ੁਰੂ ਕਰ ਦਿੰਨੇ ਆ। ਆਪਾਂ ਵਲ ਇੱਥੋਂ ਨਹੀਂ ਪਾਉਣੇ ਸ਼ੁਰੂ ਕਰਨੇ। ਆਪਾਂ ਨਾ ਇੱਥੋਂ ਆਹ ਹਿੱਸੇ ਚੋਂ ਨਾ, ਇੱਥੋਂ ਹਾਫ ਚੋਂ ਜਿੱਥੇ ਆਪਾਂ ਅੱਧ ਕਰ ਲਿਆ, ਇੱਥੋਂ ਨਾ ਆਪਾਂ ਘਟਾ ਕੇ ਫੇਰ ਵਲ ਪਾਉਣੇ ਸ਼ੁਰੂ ਕਰਨੇ ਆ। ਜਦੋਂ ਆਪਾਂ ਇੰਨੇ ਜ਼ਿਆਦਾ ਹਿੱਸੇ 'ਚ, ਇੰਨੇ ਹਿੱਸੇ 'ਚ ਵਲ ਪਾ ਲੈਂਦੇ ਆ ਨਾ, ਫਿਰ ਜਿਹੜਾ ਆਪਣਾ ਸਲਵਾਰ ਦਾ ਪੌਂਚਾ ਉਹ ਜੀ ਘੁੰਮਣ ਲੱਗ ਜਾਂਦਾ। ਜਦੋਂ ਆਪਣਾ ਸਲਵਾਰ ਦਾ ਪੌਂਚਾ ਘੁੰਮਣ ਲੱਗ ਜਾਂਦਾ, ਫਿਰ ਆਪਣੀ ਜਿਹੜੀ ਸਲਵਾਰ ਆ ਉਹਦੀ ਕਰੀਜ਼ ਵੀ ਨਹੀਂ ਸਹੀ ਰਹਿੰਦੀ ਹੈਗੀ। ਦੇਖੋ ਆਪਾਂ ਕੀ ਕਰਨਾ, ਆਪਾਂ ਜਿਹੜੇ ਵਲ ਨੇ ਉਹ ਸਿਰਫ ਆਪਾਂ 8 ਇੰਚ ਦੇ ਵਿੱਚ ਵਿੱਚ ਪਾਉਣੇ ਆ। ਦੇਖੋ, ਪਿੱਛੇ ਰਹਿ ਗਿਆ ਆਪਣਾ 4 ਇੰਚ, 4 ਇੰਚ ਆਪਾਂ ਛੱਡਤਾ। 4 ਇੰਚ ਕਿੰਨਾ ਹੋ ਗਿਆ? ਦੇਖੋ ਜੀ, 4-5 ਉਂਗਲਾਂ ਕੱਪੜਾ ਹੋ ਗਿਆ। ਮੈਂ ਤੁਹਾਨੂੰ ਅੱਗੇ ਵੀ ਇੱਕ ਵੀਡੀਓ 'ਚ ਦੱਸਿਆ ਸੀ ਵੀ ਇਹ ਨਹੀਂ ਹੈਗਾ ਵੀ ਆਪਾਂ 4 ਇੰਚ, 5 ਇੰਚ ਜਾਂ 3 ਇੰਚ ਹੀ ਘਟਾਉਣਾ, ਕਿਉਂਕਿ ਕਿਸੇ ਭੈਣ ਦੀ ਬੈਲਟ ਵੱਡੀ ਵੀ ਹੁੰਦੀ ਆ, ਛੋਟੀ ਵੀ ਹੁੰਦੀ ਆ। ਇਹ ਹੈਗੀ ਆ ਦੇਖੋ ਆਪਣੀ 24 ਇੰਚ ਦੀ ਬੈਲਟ ਆ ਗਈ, ਠੀਕ ਹੈ ਜੀ, 24 ਇੰਚ ਦੀ ਬੈਲਟ ਆ ਗਈ। 24 ਇੰਚ ਦੇ ਵਿੱਚੋਂ ਆਪਾਂ ਦੇਖੋ 8 ਇੰਚ ਦੇ ਵਿੱਚ ਵਲ ਪਾਏ ਨੇ। ਹੁਣ ਮੇਰੀਆਂ ਫਿਰ ਕਈ ਭੈਣਾਂ ਦਾ ਮੈਸੇਜ ਆ ਜਾਂਦਾ ਵੀ ਦੀਦੀ ਸਾਡੀ ਬੈਲਟ ਦਾ ਨਾਪ ਇਹ ਆ ਵੀ ਅਸੀਂ ਕਿੰਨੇ। ਤੁਸੀਂ ਪਤਾ ਕੀ ਕਰਨਾ, ਬਸ ਇੱਥੋਂ 4-5 ਉਂਗਲਾਂ ਜੀ ਘਟਾ ਲੈਣਾ। ਇੱਥੋਂ ਨਾ ਇੰਨੇ ਹਿੱਸੇ ਚੋਂ 4-5 ਉਂਗਲਾਂ ਘਟਾ ਕੇ ਵਲ ਪਾਉਣੇ ਆ। ਇਹਦਾ ਮਤਲਬ, ਇਹ ਘਟਾਉਣ ਦਾ ਮਤਲਬ ਇਹ ਹੁੰਦਾ, ਜਦੋਂ ਵਲ ਆਪਣੇ ਆ ਸੈਂਟਰ 'ਚ ਨਾ ਇੱਥੇ ਆਹ ਵਾਲੀ ਜਗ੍ਹਾ 'ਚ ਥੋੜੇ ਹਿੱਸੇ 'ਚ ਹੁੰਦੇ ਨੇ, ਤਾਂ ਜਿਹੜੀ ਆਪਣੀ ਸਲਵਾਰ ਦੇ ਪੱਲਿਆਂ ਦੀ ਮੂਹਰਲੀ ਕਰੀਜ਼ ਹੁੰਦੀ ਹੈਗੀ ਤਾਂ ਉਹ ਬਿਲਕੁਲ ਸਿੱਧੀ ਸਟ੍ਰੇਟ ਰਹਿੰਦੀ ਹੈਗੀ। ਆਪਣੇ ਪੈਰ ਦੇ ਅੰਗੂਠੇ ਤੋਂ ਲੈ ਕੇ ਉੱਪਰ ਤੱਕ ਉਹ ਬਿਲਕੁਲ ਸਹੀ ਰਹਿੰਦੀ ਹੈ, ਉਹ ਘੁੰਮਦੀ ਨਹੀਂ ਹੈਗੀ। ਠੀਕ ਹੈ ਜੀ, ਬਸ ਇਹੀ ਮਤਲਬ ਹੁੰਦਾ ਘਟਾਉਣ ਦਾ। ਹੁਣ ਦੇਖੋ ਆਪਾਂ ਇਹਦੇ ਵਿੱਚ 4 ਇੰਚ ਇੱਧਰੋਂ ਘਟਾਤਾ, ਤੇ 4 ਇੰਚ ਇੱਧਰੋਂ ਘਟਾਤਾ। ਚਾਹੇ ਤੁਸੀਂ ਵੈਸੇ ਹੀ ਉਂਗਲਾਂ ਨਾਲ ਨਾਪ ਕੇ 4-5 ਉਂਗਲਾਂ ਘਟਾ ਲਓ। ਆ ਲਓ ਜੀ, ਆਪਾਂ ਵਲ ਇੱਥੋਂ ਤੋਂ ਲੈ ਕੇ ਇੱਥੇ ਤੱਕ ਪਾਉਣੇ ਆ। ਤੇ ਇੱਥੋਂ ਕੀ ਕਰਨਾ, 1-1 ਇੰਚ ਆਪਾਂ ਦੇਖੋ ਜੀ ਛੱਡਣਾ, 1 ਇੰਚ ਆਪਾਂ ਇੱਥੋਂ ਤੇ 1 ਇੰਚ ਇੱਥੋਂ। ਆਹ ਹਿੱਸੇ 'ਚ ਆਪਾਂ ਵਲ ਨਹੀਂ ਪਾਉਣੇ ਹੈਗੇ, ਠੀਕ ਆ ਜੀ। ਆਹ ਹਿੱਸੇ 'ਚ ਦੇਖੋ ਆਪਾਂ ਵਲ ਪਾਉਣੇ ਨਹੀਂ ਹੈਗੇ। ਹੁਣ ਆਪਾਂ ਤੁਹਾਨੂੰ ਵਲ ਪਾ ਕੇ ਦਿਖਾਉਣੇ ਆ। ਵਲ ਪਾਉਣ ਤੋਂ ਪਹਿਲਾਂ ਦੇਖੋ, ਜਿਹੜੀਆਂ ਭੈਣਾਂ ਨੂੰ ਮੇਰੀਆਂ ਨੂੰ ਨਾ ਬਹੁਤ ਨੂੰ ਪ੍ਰੋਬਲਮ ਆਉਂਦੀ ਹੈ ਵੀ ਜੀ ਸਾਡੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਡਿੱਗਦੇ ਨੇ, ਉਹਦੇ ਲਈ ਆਪਾਂ ਕੀ ਕਰਨਾ। ਆ ਦੇਖੋ, ਆਪਣੀ ਸਲਵਾਰ ਦੇ ਪੱਲੇ ਨੇ, ਇਹਨਾਂ ਦਾ ਆਪਣਾ ਸੈਂਟਰ ਕੀਤਾ ਹੋਇਆ ਹੈਗਾ, ਕਰੀਜ਼ ਜਿੱਥੇ ਬਣਦੀ ਹੁੰਦੀ ਹੈਗੀ, ਇੱਥੇ ਆਪਾਂ ਨਾ 1 ਇੰਚ ਡਾਊਨ ਕਰ ਲੈਣਾ ਇਸ ਤਰ੍ਹਾਂ। 1 ਇੰਚ ਡਾਊਨ ਕਰਨ ਤੋਂ ਬਾਅਦ ਇੱਥੋਂ ਹਲਕਾ ਜਿਹਾ ਨਿਸ਼ਾਨ ਐਦਾਂ ਸਿੱਧਾ ਲਾ ਲਓ। ਜੇ ਆਪਾਂ ਐਦਾਂ ਲਾਵਾਂਗੇ ਨਾ ਤਾਂ ਇੱਥੇ ਕੱਟ ਜਿਹਾ ਲੱਗ ਜੂ, ਤਾਂ ਵਲ ਪਾਉਣ ਟਾਈਮ ਬਹੁਤ ਪ੍ਰੋਬਲਮ ਆਉਂਦੀ ਆ। ਇਹ ਆਹ ਸਿਲਾਈ ਤੋਂ ਆਪਾਂ ਜਿਹੜੇ ਪੱਲੇ ਵਾਲੀ ਸਿਲਾਈ ਹੈਗੀ, ਇਹ ਤੋਂ ਆਪਾਂ ਇੱਧਰ ਹੀ ਰੱਖਣੀ ਹੈਗੀ। ਆ ਲਓ ਜੀ, ਆ ਲਓ ਜੀ, ਇਹ ਪੈ ਗਈ ਆਪਣੀ ਸਲਵਾਰ 'ਚ ਕਾਟ। ਇਹਦੇ ਨਾਲ ਆਪਣੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਨਹੀਂ ਡਿੱਗਦੇ ਹੈਗੇ। ਜੇ ਆਪਾਂ ਸਾਰੀ ਸਲਵਾਰ ਹੀ 1 ਇੰਚ ਉੱਚੀ ਕਰ ਲੈਂਦੇ ਆ, ਉੱਚੀ ਕਰ ਲੈਂਦੇ ਆ ਵੀ ਜੀ ਆਪਣੀ ਸਲਵਾਰ ਤਾਂ ਜੀ ਬਹੁਤ ਲੰਬੀ ਆ, ਇਹ ਪੌਂਚਿਆਂ ਤੇ ਪੱਲੇ ਡਿੱਗਦੇ ਨੇ, ਆਪਾਂ 1 ਇੰਚ ਉੱਚੀ ਕਰ ਲੈਂਦੇ ਆ, ਫੇਰ ਕੀ ਹੁੰਦਾ, ਜਿਹੜੀ ਆਪਣੀ ਸਲਵਾਰ ਆ ਜੀ ਉਹ ਪਿੱਛੋਂ ਗਿੱਟਿਆਂ ਤੋਂ ਚੱਕੀ ਜਾਣ ਲੱਗ ਜਾਂਦੀ ਹੈਗੀ। ਆਪਣੇ ਨਾ ਪਿੱਛੋਂ ਅੱਡੀਆਂ ਨੰਗੀਆਂ ਹੁੰਦੀਆਂ ਨੇ, ਫਿਰ ਆਪਣੀ ਸਲਵਾਰ ਬਹੁਤ ਸਿਲਾਈ ਕੀਤੀ ਹੋਈ ਬੁਰੀ ਲੱਗਦੀ ਹੈਗੀ। ਆਹ ਵਾਲੀ ਕਾਟ ਦੇਖੋ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ। ਇਹ ਵਾਲੀ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੀ ਸਲਵਾਰ ਦੇ ਪੱਲੇ ਪੌਂਚਿਆਂ ਤੇ ਨਹੀਂ ਡਿੱਗਦੇ ਹੈਗੇ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਆਹ ਆਪਣੀ ਬੈਲਟ ਆ ਗਈ। ਆਹ ਦੇਖੋ, ਆਪਣਾ ਬੈਲਟ ਦਾ ਪਿਛਲਾ ਹਿੱਸਾ ਹੈਗਾ, ਇੱਧਰ ਆਪਣੀ ਚਿੜੀ ਬਣਾਈ ਨਹੀਂ ਹੋਈ ਨੇਫੇ ਵਾਲੀ, ਪਿਛਲਾ ਹਿੱਸਾ ਆਪਾਂ ਐਦਾਂ ਰੱਖ ਲੈਣਾ। ਆਹ ਦੇਖੋ ਜੀ, ਬੈਲਟ ਦਾ ਪਾਸਾ ਸਿੱਧਾ ਗਾ, ਉਲਟਾ ਨਹੀਂ ਹੈਗਾ। ਇੱਥੇ ਰੱਖ ਕੇ ਆਪਾਂ ਇੱਧਰ ਆਸਣ ਵਾਲੀ ਸਿਲਾਈ ਆ ਆਪਣੀ, ਚਾਹੇ ਤੁਸੀਂ ਵਲ ਪਹਿਲਾਂ ਪਾ ਲਓ ਚਾਹੇ ਮਗਰੋਂ, ਠੀਕ ਹੈ ਜੀ। ਆਹ ਵਾਲੇ ਆਸਣ ਕੋਲੇ ਦੋ ਵਲ ਪੈਂਦੇ ਹੁੰਦੇ ਨੇ ਐਦਾਂ। ਚਾਹੇ ਤੁਸੀਂ ਪਹਿਲਾਂ ਮੇਰੀ ਇੱਕ ਆਪਾਂ ਸਲਵਾਰ 'ਚ ਵਲ ਪਾਉਂਦੇ ਹੁੰਦੇ ਨੇ ਵੀ ਆਪਾਂ ਪਹਿਲਾਂ ਵਲ ਪਾ ਲਏ, ਫਿਰ ਆਪਾਂ ਬੈਲਟ ਦੁਬਾਰਾ ਸਿਲਾਈ ਲਾਉਣੇ ਹੁੰਦੇ ਆ, ਵਲ ਪਾ ਕੇ ਫਿਰ ਬੈਲਟ ਜੜਦੇ ਆਂਗੇ। ਚਾਹੇ ਤੁਸੀਂ ਉੱਦਾਂ ਵਲ ਪਾਉਣੇ ਆ, ਉਹ ਵੀ ਮੇਰੀ ਦੇਖੋ ਜੀ ਵੀਡੀਓ ਪਾਈ ਹੋਈ ਹੈਗੀ। ਇਹ ਵਲ ਆਪਣੇ ਇੱਕ ਹੀ ਸਿਲਾਈ ਦੇ ਨਾਲ ਪੈ ਜਾਣਗੇ, ਬਹੁਤ ਹੀ ਸੌਖੇ ਤਰੀਕੇ 'ਚ ਪੈਂਦੇ ਨੇ। ਹੁਣ ਆਹ ਵਾਲਾ ਇੱਥੇ ਇੱਕ ਵਲ ਆਪਾਂ ਹੋਰ ਪਾ ਦੇਣਾ, ਪਿੱਛੇ ਆਸਣ ਕੋਲੇ ਵਲ ਪੈਂਦੇ ਹੁੰਦੇ ਨੇ, ਜਿਹੜੀ ਪਿਛਲੀ ਆਸਣ ਵਾਲੀ ਸਿਲਾਈ ਹੁੰਦੀ ਆ ਉੱਥੇ। ਠੀਕ ਹੈ ਜੀ, ਆਹ ਦੇਖੋ ਆਪਾਂ ਸਿਲਾਈ ਲਾ ਲਈ, ਆਪਾਂ ਕੱਚੀ ਸਿਲਾਈ ਲਾਈ ਸੀ।
ਆਹ ਦੇਖੋ ਜੀ, ਬੈਲਟ ਆਪਾਂ ਨੀਚੇ ਰੱਖਣੀ ਆ ਤੇ ਜਿਹੜਾ ਆਪਣਾ ਸਲਵਾਰ ਦਾ ਘੇਰ ਵਾਲਾ ਪਾਸਾ ਹੈਗਾ, ਇਹ ਰੱਖਣਾ ਆਪਾਂ ਉੱਪਰ। ਬਸ ਇੱਥੋਂ ਨਾ ਜਦੋਂ ਆਪਾਂ ਕੱਪੜੇ ਤੇ ਇੱਥੋਂ ਕੱਪੜੇ ਨੂੰ ਫੜਦੇ ਆ ਆਹ ਵਾਲੇ ਹੱਥ ਦੇ ਨਾਲ, ਜਿਹੜੀ ਤੁਹਾਡੀ ਹੱਥ ਦੀ ਪਕੜ ਹੈ ਮਜ਼ਬੂਤ ਹੋਣੀ ਚਾਹੀਦੀ ਹੈ, ਫਿਰ ਆਪਣਾ ਨਾ ਉੱਪਰਲਾ ਕੱਪੜਾ ਹਿੱਲੇ ਨਾ ਆਪਣਾ ਨੀਚੇ ਵਾਲਾ। ਆਹ ਦੇਖੋ, ਆਹ ਕੱਟ ਆ ਗਿਆ ਜਿੱਥੇ ਆਪਾਂ ਸੈਂਟਰ 'ਚ ਇਹਦਾ ਅੱਧ ਕੀਤਾ ਸੀਗਾ, ਆਪਾਂ ਬੈਲਟ ਦਾ ਸੈਂਟਰ ਬਣਾਇਆ ਸੀ। ਆਹ ਇੱਥੋਂ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਨੇ। ਆਹ ਦੇਖੋ, ਕਦੇ ਵੀ ਆਪਾਂ ਨੂੰ ਅੱਧ ਚੋਂ ਵਲ ਨਹੀਂ ਪਾਉਣੇ ਚਾਹੀਦੇ। ਦੇਖੋ, ਜਦੋਂ ਤੁਸੀਂ ਵਲ ਪਾਉਣੇ ਆ ਨਾ, ਜੇ ਸਲਵਾਰ ਦਾ ਘੇਰ ਘੱਟ ਆ ਤਾਂ ਤੁਸੀਂ ਆਪਦੇ ਮਸ਼ੀਨ ਦੇ ਅੱਧ 'ਚ ਨਿਸ਼ਾਨ ਲਾ ਲਓ। ਜੇ ਸਲਵਾਰ ਦਾ ਘੇਰ ਵੱਧ ਆ, ਤੁਸੀਂ ਵੱਡੇ ਵਲ ਪਾਉਣੇ ਆ, ਤੁਸੀਂ ਆਹ ਜਗ੍ਹਾ ਤੋਂ ਵਲ ਚੱਕੋ। ਹੁਣ ਆਪਾਂ ਇੱਥੋਂ ਚੱਕਾਂਗੇ, ਇਹਦਾ ਘੇਰ ਇੰਨਾ ਜ਼ਿਆਦਾ ਨਹੀਂ ਹੈਗਾ, ਆਪਾਂ ਛੋਟੇ ਛੋਟੇ ਵਲ ਪਾਉਣੇ ਆ। ਦੇਖੋ, ਆਹ ਆ ਗਿਆ ਆਪਣਾ ਕਰੀਜ਼ ਵਾਲਾ ਹਿੱਸਾ, ਠੀਕ ਹੈ ਜੀ। ਇਹ ਜਿਹੜਾ ਵਲ ਆ, ਇਹ ਆਪਣਾ ਆਹ ਵਾਲੀ ਜਗ੍ਹਾ ਤੇ ਹੀ ਪੈਣਾ ਚਾਹੀਦਾ। ਮਤਲਬ ਕਿ ਜਿਹੜਾ ਆਪਣੀ ਆਹ ਹਿੱਸਾ ਹੁੰਦਾ ਨਾ, ਆਹ ਵਾਲਾ, ਇਹ ਤੋਂ 4, 4.5 ਇੰਚ ਦੇ ਵਿੱਚ ਵਿੱਚ ਇਹ ਵਲ ਪੈਣਾ ਚਾਹੀਦਾ ਹੁੰਦਾ। ਦੇਖੋ ਜੀ, ਆਹ ਦੇਖੋ, ਸਹੀ 4.5 ਇੰਚ ਤੇ ਪਿਆ। ਹਲਕਾ ਜਿਹਾ ਇੱਧਰ ਉੱਧਰ ਹੋ ਜਾਵੇ, ਉਹਦੀ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਉਹਦੇ ਲਈ ਆਪਣੀ ਜਦੋਂ ਜਿਹੜੀ ਸਲਵਾਰ ਦੀ ਬੈਲਟ ਹੁੰਦੀ ਹੈ, ਆਪਾਂ ਨੂੰ ਜ਼ਿਆਦਾ ਟਾਈਟ ਨਹੀਂ ਰੱਖਣੀ ਚਾਹੀਦੀ। ਬੈਲਟ ਆਪਾਂ ਨੂੰ ਹਮੇਸ਼ਾ ਨਾਪ ਦੀ ਖੁੱਲ੍ਹੀ ਰੱਖਣੀ ਚਾਹੀਦੀ ਹੈ। ਜਦੋਂ ਜ਼ਿਆਦਾ ਟਾਈਟ ਬੈਲਟ ਹੁੰਦੀ ਆ ਨਾ, ਫਿਰ ਵੀ ਆਪਣੇ ਸਲਵਾਰ ਦੇ ਵਲ ਨੇ ਜਿਹੜੇ ਉਹ ਸੈੱਟ ਨਹੀਂ ਆਉਂਦੇ। ਆਹ ਦੇਖੋ ਜੀ, ਆਪਾਂ ਇੱਥੋਂ 1 ਇੰਚ ਛੱਡਣਾ ਸੀਗਾ, ਇੱਥੇ ਤੱਕ ਹੀ ਆਪਾਂ ਵਲ ਪਾਉਣੇ ਆ। ਜੇ ਕਈ ਵਾਰੀ ਜਿਵੇਂ ਆਪਾਂ ਇੱਕ ਸਿਲਾਈ ਦੇ ਨਾਲ ਹੀ ਇਕੱਠੀ ਬੈਲਟ ਜੜਦੇ ਆ, ਇਕੱਠੀ ਵਲ ਪਾਉਣੇ ਆ, ਜੇ ਨਾ ਐਂਡ ਤੇ ਕੱਪੜਾ ਹਲਕਾ ਜਿਹਾ, ਜ਼ਿਆਦਾ ਤਾਂ ਵੱਧ ਰਹਿਣਾ ਨਹੀਂ ਚਾਹੀਦਾ, ਜੇ ਹਲਕਾ ਜਿਹਾ ਵੱਧ ਰਹਿ ਜਾਵੇ ਤਾਂ ਦੋ ਵਲ ਛੋਟੇ ਛੋਟੇ ਪਾ ਲਓ। ਜੇ ਕੱਪੜਾ ਘੱਟ ਜਾਵੇ ਵੀ ਆਪਣਾ, ਵੀ ਜਿਵੇਂ ਆਪਾਂ ਇੰਨੇ ਇੰਨੇ ਵਲ ਪਾਏ ਨੇ, ਕੱਪੜਾ ਘੱਟ ਜਾਵੇ ਤੇ ਇੱਕ ਅੱਧਾ ਵਲ ਛੋਟਾ ਵੀ ਸੈੱਟ ਆ ਜਾਂਦਾ, ਪਰ ਜ਼ਿਆਦਾ ਵੱਡਾ ਵਲ ਨਹੀਂ ਪਾਉਣਾ ਹੈਗਾ। ਜੇ ਜ਼ਿਆਦਾ ਕੱਪੜਾ ਬਚਦਾ, ਤੁਸੀਂ ਉਹਦੇ ਦੋ ਵਲ ਪਾ ਲਓ, ਪਰ ਇੱਕ ਵਲ ਵੱਡਾ ਨਹੀਂ ਪਾਉਣਾ। ਫਿਰ ਪਿੱਛੇ ਆਪਣੇ ਵਲਾਂ 'ਚ ਗੋਝ ਜਿਹੀ ਪੈਣ ਲੱਗ ਜਾਂਦੀ ਹੈ, ਝੋਲ ਪੈਣ ਲੱਗ ਜਾਂਦਾ ਵਾ।
ਆ ਦੇਖੋ ਜੀ, ਆਪਣਾ ਲਾਸਟ ਵਾਲਾ ਆਹ ਸਿਲਾਈ ਦੇ ਨਾਲ ਆਪਾਂ ਦੇਖੋ ਆਹ ਸਿਲਾਈ ਮਿਲਾ ਲਈ ਇਸ ਤਰ੍ਹਾਂ। ਜਿਹੜਾ ਕੱਪੜਾ ਬਚਿਆ ਇਹਨੂੰ ਆਪਾਂ ਇਸ ਤਰ੍ਹਾਂ, ਬਸ ਆਪਣੇ ਦੇਖੋ ਵਲ ਪੈ ਗਏ। ਹੁਣ ਆਪਾਂ ਦੇਖੋ ਆਸਣ ਵਾਲੀ ਸਿਲਾਈ ਆ, ਦੇਖੋ ਜੀ, ਆਹ ਦੇਖੋ ਆਪਣੇ, ਠੀਕ ਆ। ਇੱਥੋਂ ਆਪਾਂ ਵਲ ਅੱਗੇ ਨਹੀਂ ਪਾਉਣੇ, ਇੱਥੋਂ ਆਪਾਂ ਦੇਖੋ ਸੂਈ ਆਪਣੀ ਵਿੱਚ ਹੀ ਹੈਗੀ, ਆਪਾਂ ਨਾ ਐਦਾਂ ਸਿਲਾਈ ਵਾਪਸ ਲੈ ਆਉਣੀ ਆ। ਆ ਦੇਖੋ ਜੀ, ਆਪਾਂ ਸਿਲਾਈ ਵਾਪਸ ਲੈ ਆਏ ਸੀ, ਜਿੱਥੋਂ ਆਪਾਂ ਨਾ ਵਲ ਪਾਉਣੇ ਸ਼ੁਰੂ ਕੀਤੇ ਸੀ ਆਸਣ ਵਾਲੀ ਸਿਲਾਈ ਤੋਂ, ਉੱਥੇ ਹੀ ਆ ਗਏ ਆਪਾਂ। ਉੱਥੋਂ ਇਸ ਤਰ੍ਹਾਂ ਦੇਖੋ ਕੱਪੜਾ ਆਪਣਾ ਇੱਧਰ ਆਗਾ। ਹੁਣ ਆਪਾਂ ਇੱਧਰਲੀ ਸਾਈਡ, ਜਿਹੜੀ ਸਾਈਡ ਰਹਿ ਗਏ ਸੀ, ਆਪਾਂ ਉਧਰਲੇ ਪਾਸੇ ਵਲ ਪਾਉਣੇ। ਆ ਦੇਖੋ, ਆਪਣੀ ਨਿਸ਼ਾਨੀ ਲਾਈ ਹੋਈ ਹੈ ਆਹ ਵਾਲੀ ਜਗ੍ਹਾ ਤੇ, ਆ ਦੇਖੋ। ਆ ਦੇਖੋ, ਆਹ ਕੱਪੜੇ ਨੂੰ ਆਪਾਂ ਇਦਾਂ ਸੈੱਟ ਕਰਕੇ ਰੱਖ ਲੈਣਾ ਤੇ ਇਦਾਂ ਆਪਾਂ ਵਲ ਪਾ ਲੈਣੇ। ਆ ਵੀ ਧਿਆਨ ਰੱਖਣਾ, ਜੇ ਆਹ ਵਲ ਨਾ ਨੀਚੇ ਵਾਲਾ ਦੇਖੋ ਇਹ ਐਦਾਂ ਹੋ ਜਾਵੇ, ਕਈ ਵਾਰੀ ਆਪਾਂ ਦੇਖਦੇ ਹੁੰਦੇ ਆ ਨਾ ਵੀ ਸਲਵਾਰ ਦੇ ਵਲ ਨਿਕਲ ਜਾਂਦੇ ਨੇ, ਤਾਂ ਜਦੋਂ ਨਾ ਸਲਵਾਰ ਨੂੰ ਇੱਕ ਦੋ ਵਾਰੀ ਧੋਣ ਤੋਂ ਬਾਅਦ ਇਹ ਵਲ ਨਾ ਬਾਹਰ ਨਿਕਲ ਜਾਂਦੇ ਆ। ਵਲ ਆਪਣੇ ਇਸ ਤਰ੍ਹਾਂ ਰਹਿਣੇ ਚਾਹੀਦੇ ਨੇ। ਆ ਦੇਖੋ ਜੀ, ਆਪਣੇ ਥੋੜੇ ਜਿਹੇ ਵਲ ਰਹਿ ਗਏ, ਆਪਣੇ ਵਲ ਪੈਣ ਵਾਲੇ ਨੇ। ਆ ਦੇਖੋ, ਆਪਾਂ ਨਾ ਇੱਥੋਂ 1 ਇੰਚ ਛੱਡ ਕੇ ਹੀ ਵਲ ਪਾਉਣਾ। ਹੁਣ ਇਹ ਆਪਣਾ ਵਲ ਆਖਰੀ ਹੈਗਾ।
ਹੁਣ ਦੇਖੋ, ਇੱਥੋਂ ਨਾ ਆਪਾਂ ਦੂਸਰੀ ਸਿਲਾਈ ਆਪਣੀ ਡਬਲ ਹੋ ਗਈ ਸੀ। ਇੱਥੋਂ ਹੁਣ ਜਿਹੜੀ ਆਪਣੀ ਆਹ ਵਾਲੀ ਸਿਲਾਈ ਹੈ, ਇਹ ਵੀ ਆਪਾਂ ਨੂੰ ਡਬਲ ਕਰ ਲੈਣੀ ਚਾਹੀਦੀ ਹੈ ਇਸ ਤਰ੍ਹਾਂ। ਹੁਣ ਇਹ ਵਾਲੀ ਸਿਲਾਈ ਡਬਲ ਕਰਕੇ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਣੀ ਸਲਵਾਰ ਦੇ ਵਲ ਪੈ ਗਏ। ਦੇਖੋ, ਆ ਦੇਖੋ, ਆ ਇੱਧਰਲੇ ਵਲ ਨੇ, ਆ ਇੱਧਰਲੇ ਵਲ ਨੇ। ਦੇਖੋ, ਆਪਾਂ ਸੈਂਟਰ 'ਚ ਕੱਪੜਾ ਛੱਡਣਾ ਹੁੰਦਾ ਜਿੱਥੇ ਵਲ ਨਹੀਂ ਪਾਉਣੇ। ਆ ਦੇਖੋ, ਥੋੜਾ ਜਿਹਾ ਆਪਣਾ ਕੱਪੜਾ ਨਾ ਜ਼ਿਆਦੇ ਖੜਮਾ ਜਿਹਾ। ਆ ਲਓ ਦੇਖੋ, ਇਸ ਤਰ੍ਹਾਂ ਵਲ ਪਾਉਣ ਦੇ ਨਾਲ ਜੀ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਵਲ ਪੈ ਜਾਂਦੇ ਆ। ਦੇਖੋ, ਸਾਰੇ ਇੱਕਸਾਰ ਵਲ ਪਏ ਨੇ। ਆ ਇੱਧਰਲੇ ਨੇ ਦੇਖੋ ਜੀ, ਆ ਆਪਣੇ ਇੱਧਰਲੇ ਵਲ ਨੇ। ਵਲ ਆਪਾਂ ਨੂੰ ਜ਼ਿਆਦਾ, ਮਤਲਬ ਕਿ ਇੰਨੇ ਜ਼ਿਆਦਾ ਜਗ੍ਹਾ 'ਚ ਵਲ ਨਹੀਂ ਪਾਉਣੇ ਚਾਹੀਦੇ। ਕਦੇ ਵੀ ਆਪਾਂ ਨੂੰ ਇੱਥੋਂ ਵਲ ਪਾਉਣੇ ਨਹੀਂ ਸ਼ੁਰੂ ਕਰਨੇ ਚਾਹੀਦੇ। ਇੱਥੋਂ 3-4 ਇੰਚ ਕੱਪੜਾ ਛੱਡ ਕੇ ਆਪਣੀ ਬੈਲਟ 'ਚੋਂ ਇੰਨਾ ਕੱਪੜਾ ਘਟਾਉਣ ਤੋਂ ਬਾਅਦ ਫੇਰ ਆਪਾਂ ਨੂੰ ਵਲ ਪਾਉਣੇ ਚਾਹੀਦੇ ਨੇ। ਇਸ ਤਰ੍ਹਾਂ ਵਲ ਪਾਉਣ ਦੇ ਨਾਲ ਕਦੇ ਵੀ ਜੀ ਆਪਣੀ ਸਲਵਾਰ ਦਾ ਪੌਂਚਾ ਨਹੀਂ ਘੁੰਮਦਾ, ਸਲਵਾਰ ਦੀ ਕਰੀਜ਼ ਬਿਲਕੁਲ ਸਿੱਧੀ ਰਹਿੰਦੀ ਆ, ਬਿਲਕੁਲ ਨਹੀਂ ਹਿਲਦੀ ਹੈਗੀ। ਤੇ ਆ ਦੇਖੋ ਜੀ, ਆਪਣੀ ਬੈਲਟ ਆ ਗਈ, ਆ ਫਰੰਟ ਵਾਲਾ ਪਾਸਾ ਹੋ ਗਿਆ, ਦੇਖੋ ਬੈਕ ਵਾਲਾ। ਠੀਕ ਹੈ ਜੀ, ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇੱਕ ਹੀ ਸਿਲਾਈ ਦੇ ਨਾਲ ਵਲ ਪੈ ਜਾਂਦੇ ਨੇ। ਜੇ ਤੁਹਾਨੂੰ ਆਪਣਾ ਵਲ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।